ਇੱਥੇ ਪੰਜਾਬੀ ਮਾਂ ਬੋਲੀ ਇੰਟਰਨੈਸ਼ਨਲ ਪੰਜਾਬੀ ਮੇਲੇ 'ਚ ਇੱਥੇ ਆਏ ਹਾਂ ਤੇ ਜਿੱਥੇ ਵੱਖ-ਵੱਖ ਫਿਲਮਾਂ ਦੇ ਡਾਇਰੈਕਟਰ, ਪ੍ਰੋਡਿਊਸਰ ਜਾਂ ਹੋਰ ਜਿਹੜੇ ਇਸ ਫਿਲਮ ਨਾਲ ਜੁੜੇ ਹੋਏ ਨੇ ਕਾਰਕੁਨ, ਉਹ ਸਾਰੇ ਸਾਡੇ ਨਾਲ ਨੇ। ਤੇ ਇਹਦੇ ਦੇ ਨਾਲ ਨਾਲ ਸਾਡੇ ਕੋਲ ਜਸਵਿੰਦਰ ਦਿਲਾਵਰੀ ਜੀ ਨੇ, ਜਿਹੜੇ ਹੁਣ ਤੱਕ ਬਹੁਤ ਵਧੀਆ ਇੱਕ ਜਰਨਲਿਸਟ ਵੀ ਰਹੇ ਨੇ ਔਰ ਬਹੁਤ ਵਧੀਆ ਸਾਰਿਆਂ ਥਾਵਾਂ ਦੇ ਉੱਤੇ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਰਿਹਾ। ਅਸੀਂ ਉਹਨਾਂ ਤੋਂ ਜਾਣਨ ਦਾ ਯਤਨ ਜ਼ਰੂਰ ਕਰਾਂਗੇ ਕਿ ਇਹ ਜਿਹੜੀਆਂ ਚਾਰ ਜਾਂ ਉਹ ਤੋਂ ਪਹਿਲਾਂ ਜਿਹੜੀਆਂ ਵਿਖਾਈਆਂ ਗਈਆਂ ਲਘੂ ਫਿਲਮਾਂ ਸੀ, ਉਹਨਾਂ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ।
ਲਹਿਲ ਸਾਹਿਬ, ਸਭ ਤੋਂ ਪਹਿਲਾਂ ਤਾਂ ਸਿੱਧੀ ਗੱਲਬਾਤ ਦੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਉਸ ਤੋਂ ਬਾਅਦ ਮੈਂ ਦੱਸਣਾ ਚਾਹਵਾਂਗਾ ਕਿ ਅੱਜ ਅਸੀਂ ਸਾਰੇ ਜਾਣੇ ਪੰਜਾਬੀ ਮਾਂ ਬੋਲੀ ਇੰਟਰਨੈਸ਼ਨਲ ਫਿਲਮ ਫੈਸਟੀਵਲ 'ਚ ਇਕੱਠੇ ਹੋਏ ਹਾਂ, ਜਿਹਦੇ ਕਰਤਾ ਧਰਤਾ ਸਰਦਾਰ ਨਵਲਪ੍ਰੀਤ ਸਿੰਘ ਰੰਗੀ ਨੇ। ਸਭ ਤੋਂ ਪਹਿਲਾਂ ਮੈਂ ਨਵਲਪ੍ਰੀਤ ਸਿੰਘ ਰੰਗੀ ਨੂੰ, ਆਪਣੇ ਵੀਰ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਪਿਛਲੇ 12 ਸਾਲ ਤੋਂ ਪੰਜਾਬੀ ਮਾਂ ਬੋਲੀ ਦੀ ਫਿਲਮਾਂ ਦੇ ਜ਼ਰੀਏ, ਕਲਾ ਦੇ ਜ਼ਰੀਏ ਜਿਹੜੀ ਹੈ ਸੇਵਾ ਕਰ ਰਹੇ ਨੇ। ਔਰ ਇਸ ਅੱਜ ਦੇ ਮਾਂ ਬੋਲੀ ਫੈਸਟੀਵਲ ਦੇ ਵਿੱਚ ਕੁਝ ਲਘੂ ਫਿਲਮਾਂ ਦਿਖਾਈਆਂ ਗਈਆਂ, ਜਿਹੜੀਆਂ ਫਿਲਮਾਂ ਜੇ ਆਪਾਂ ਕਹੀਏ ਇੱਕ ਤੋਂ ਇੱਕ ਵੱਧ ਕੇ ਆਪਣੇ ਮਿਆਰ ਤੋਂ ਉੱਚੀਆਂ ਸਨ। ਔਰ ਅਜਿਹੀਆਂ ਫਿਲਮਾਂ ਜਿਹੜੀਆਂ ਨੇ, ਇਹਨਾਂ ਨੂੰ ਅਸੀਂ ਇੱਕ ਕਲਾਕ੍ਰਿਤੀ ਦੇ ਤੌਰ ਤੇ ਵੀ ਲੈ ਸਕਦੇ ਹਾਂ, ਇਹਨਾਂ ਨੂੰ ਡਾਕੂਮੈਂਟਰੀ ਵੀ ਕਹਿ ਸਕਦੇ ਹਾਂ, ਇਹਨਾਂ ਨੂੰ ਅਸੀਂ ਆਰਟ ਮੂਵੀਜ਼ ਵੀ ਕਹਿ ਸਕਦੇ ਹਾਂ, ਔਰ ਜਿਨ੍ਹਾਂ ਦੀ ਡਿਊਰੇਸ਼ਨ 6 ਮਿੰਟ ਤੋਂ ਲੈ ਕੇ 15 ਮਿੰਟ ਤੱਕ ਸੀਗੀ। ਔਰ ਜਦੋਂ ਅਸੀਂ ਸਾਰੇ ਜਾਣੇ ਬੈਠ ਕੇ ਸੋਚਣ ਵਿਚਾਰਨ ਲੱਗੇ ਕਿ ਕਿਹੜੀ ਜਿਹੜੀ ਫਿਲਮ ਹੈ ਕਿਸ ਨਾਲੋਂ ਅੱਗੇ ਹੈ ਜਾਂ ਪਿੱਛੇ ਹੈ, ਤੇ ਸਾਨੂੰ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਫਿਲਮਾਂ ਇੱਕੋ ਤਰ੍ਹਾਂ ਦੀਆਂ ਮਿਆਰੀ ਲੱਗੀਆਂ। ਔਰ ਮੈਂ ਫਿਰ ਇੱਕ ਵਾਰ ਕਹਾਂਗਾ ਕਿ ਰੰਗੀ ਸਾਹਿਬ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਕਿ ਜਿਹੜੇ ਨਵੇਂ ਉੱਭਰਦੇ ਹੋਏ ਮੂਵੀਜ਼ ਦੇ, ਲਘੂ ਮੂਵੀਜ਼ ਦੇ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਰਾਈਟਰ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਮੁਹੱਈਆ ਕਰਾ ਰਹੇ ਨੇ ਕੈਨੇਡਾ ਦੀ ਧਰਤੀ ਦੇ ਉੱਪਰ। ਔਰ ਆਸ ਕਰਦਾ ਕਿ ਇਹ ਜਿਹੜੀ ਆਪਣੀ ਮਿਹਨਤ ਹੈ, ਲਗਨ ਹੈ, ਇਸੇ ਤਰ੍ਹਾਂ ਕਰਦੇ ਰਹਿਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਮਿਹਨਤ ਦੇ ਨਾਲ, ਇਹਨਾਂ ਦੀ ਗਾਈਡੈਂਸ ਦੇ ਨਾਲ, ਮੈਂਟਰਸ਼ਿਪ ਦੇ ਨਾਲ ਜਿਹੜੇ ਸਾਡੀਆਂ ਨਵੀਆਂ ਪਨੀਰੀ ਨੇ, ਨਵੇਂ ਨੌਜਵਾਨ ਨੇ, ਉਹ ਮਿਆਰੀ ਫਿਲਮਾਂ ਜਿਹੜੀਆਂ ਬਣਾਉਂਦੇ ਰਹਿਣਗੇ ਔਰ ਪੰਜਾਬੀ ਮਾਂ ਬੋਲੀ ਦਾ ਨਾਮ ਜਿਹੜਾ ਹਮੇਸ਼ਾ ਜਿਹੜਾ ਹੈ ਉੱਚਾ ਚੱਕਦੇ ਰਹਿਣਗੇ। ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਲਘੂ ਫਿਲਮਾਂ ਨੇ, ਉਹਨਾਂ ਨੂੰ ਅੱਜ ਦਿਖਾਇਆ ਗਿਆ ਤੇ ਅਸੀਂ ਜਾਣਦੇ ਉਹਨਾਂ ਫਿਲਮਾਂ ਬਾਰੇ ਢਿੱਲੋਂ ਸਾਹਿਬ ਕੋਲੇ ਕਿ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਪਹਿਲਾਂ ਤਾਂ ਲਿਸ਼ਕਾਰਾ ਟੀਵੀ ਦਾ, ਜਿਹੜਾ ਕਿ ਦੇਸ਼ ਵਿਦੇਸ਼ ਦੇ ਵਿੱਚ ਚੱਲਦਾ ਹੈ, ਤੁਹਾਡਾ ਬਹੁਤ ਹੀ ਸਤਿਕਾਰ ਹੈ ਕਿ ਤੁਸੀਂ ਇੱਥੇ ਪਹੁੰਚੇ ਹੋ ਔਰ ਆਪਣਾ ਕੀਮਤੀ ਸਮਾਂ ਕਰਕੇ ਤੁਸੀਂ ਲਾਈਵ ਦੇ ਲਈ ਟੈਲੀਕਾਸਟ ਕਰ ਰਹੇ ਹੋ। ਔਰ ਮੈਂ ਹਾਂ ਜੀ ਅਮਰ ਢਿੱਲੋਂ ਫਰੋਮ ਵੈਂਕੂਵਰ, ਸਰੀ, BC ਦੇ ਵਿੱਚੋਂ। ਮੈਂ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਕਿ ਪਿਛਲੇ 10-12 ਸਾਲਾਂ ਤੋਂ ਇਹ ਜਿਹੜਾ ਮਾਂ ਬੋਲੀ ਦਾ ਇੰਟਰਨੈਸ਼ਨਲ ਫਿਲਮ ਫੈਸਟੀਵਲ ਚੱਲਦਾ ਆ ਰਿਹਾ ਬਾਏ ਰੰਗੀ ਜੀ ਵੱਲੋਂ, ਅੱਜ ਉਸ ਦੀ ਸਮਾਪਤੀ ਹੋਈ ਹੈ, ਜਿਸ ਦੇ ਵਿੱਚ ਕਿ ਬਹੁਤ ਸਾਰੀਆਂ ਸ਼ਾਰਟ ਫਿਲਮਾਂ ਸਾਨੂੰ ਦੇਖਣ ਨੂੰ ਮਿਲੀਆਂ ਹੈ। ਉਸ ਦੇ ਵਿੱਚ ਸੇਮ ਬੀਪ ਲਾ ਲਓ ਤੁਸੀਂ, ਉਸ ਦੇ ਵਿੱਚ ਐਸਕੇਪ 9 ਟੂ 5 ਲਾ ਲਓ, ਮਾਵਾਂ ਕਿੱਧਰ ਨੂੰ ਜਾਣ, ਜਾਂ ਇੱਕ ਪੰਜਾਬ ਦੀ ਕੁੜੀ ਦਾ, ਇਸ ਤਰ੍ਹਾਂ ਦੀ ਕਈ ਹੋਰ ਫਿਲਮਾਂ, ਸ਼ਾਰਟ ਫਿਲਮਾਂ ਤੁਹਾਨੂੰ ਦੇਖਣ ਦੀ ਮਿਲਣ। ਪਰ ਸਭ ਤੋਂ ਵਧੀਆ ਜੇ ਫਿਲਮ ਦੀ ਗੱਲ ਕਰਾਂਗੇ ਤਾਂ ਜਿਹੜੀ ਸ਼ਾਰਟ ਸ਼ਾਰਟ ਫਿਲਮਾਂ ਹੁੰਦਾ ਕਿ ਕਲੀਅਰ ਮੈਸੇਜ, ਥੋੜ੍ਹੇ ਸਮੇਂ ਦੇ ਵਿੱਚ ਕਲੀਅਰ ਮੈਸੇਜ ਦਿੱਤਾ ਜਾਵੇ। ਉਹ ਜਿਹੜਾ ਮੈਸੇਜ ਸਾਨੂੰ ਮਿਲਿਆ ਅੱਜ, ਬਹੁਤ ਹੀ ਛੋਟਾ ਮੈਸੇਜ ਐਸਕੇਪ 9 to 5 movie ਦੇ ਵਿੱਚੋਂ ਮਿਲਿਆ, ਜੇ ਕਿ ਬਹੁਤ ਹੀ ਵਧੀਆ ਵੀਡੀਓ ਕੁਆਲਿਟੀ, ਇੱਕ ਛੋਟਾ ਜਿਹਾ ਮੈਸੇਜ ਸੀ ਕਿ ਜੋਬਾਂ ਦੇ ਬਾਰੇ, ਕਿ ਜਿਹੜਾ ਤੁਸੀਂ 9 to 5 job ਕਰ ਰਹੇ ਹੋ ਔਰ ਆਪਣੇ ਕੰਮ ਔਰ ਜੋਬ ਦੇ ਵਿੱਚ ਕਿੰਨਾ ਫਰਕ ਹੈ, ਇੰਡੀਪੈਂਡੈਂਟ ਔਰ ਕਿਸੇ ਦੇ ਡਿਪੈਂਡ ਹੋ ਕੇ ਕੰਮ ਕਰਨਾ, ਪ੍ਰੈਸ਼ਰ ਥੱਲੇ ਕੰਮ ਕਰਨਾ, ਉਸ ਦੇ ਵਿੱਚ ਦਰਸਾਇਆ ਗਿਆ ਸੀ। ਸੋ ਇਸ ਤਰ੍ਹਾਂ ਦੀਆਂ ਫਿਲਮਾਂ ਦੇ ਵਿੱਚ ਸਾਨੂੰ ਹੁੰਗਾਰਾ ਵੀ ਦੇਣਾ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਹਮਣੇ ਹੋਰ ਵੀ ਪ੍ਰੋਡਿਊਸਰ, ਡਾਇਰੈਕਟਰਸ, ਐਡੀਟਰ ਔਰ ਜਿਹੜੀ ਵਧੀਆ ਸੋਚ ਲੈ ਕੇ ਸ਼ਾਰਟ ਫਿਲਮਾਂ ਨੂੰ ਤਿਆਰ ਕਰ ਸਕਦੇ ਹੋਣ। ਤਾਂ ਉਮੀਦ ਕਰਦੇ ਹਾਂ ਜਿਹੜਾ ਅਗਲੇ ਸਾਲ 2026 ਦੇ ਵਿੱਚ ਇਹ ਮਾਂ ਬੋਲੀ ਇੰਟਰਨੈਸ਼ਨਲ ਫਿਲਮ ਫੈਸਟੀਵਲ ਹੋਵੇਗਾ, ਉਸ ਦੇ ਵਿੱਚ ਸਾਨੂੰ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇਖਣ ਨੂੰ ਮਿਲਣਗੀਆਂ। ਸੋ ਮੇਰੇ ਵੱਲੋਂ ਅਮਰ ਢਿੱਲੋਂ, ਸ਼ੁਕਰੀਆ, ਮਿਹਰਬਾਨੀ।
ਮੇਰੇ ਨਾਲ ਨਵਲਪ੍ਰੀਤ ਜੀ ਰੰਗੀ ਜੀ ਨੇ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਇੰਟਰਨੈਸ਼ਨਲ ਫੇਅਰ ਦਾ ਪ੍ਰਬੰਧ ਕੀਤਾ ਔਰ ਬਹੁਤ ਹੀ ਵਧੀਆ ਆਰਟਿਸਟ ਨੇ, ਔਰ ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਜਿਹੜੀਆਂ ਫਿਲਮਾਂ ਅੱਜ ਇਸ ਮੇਲੇ 'ਚ ਦਿਖਾਈਆਂ ਗਈਆਂ ਨੇ, ਉਹਨਾਂ ਮੇਲੇ 'ਚ ਫਿਲਮਾਂ ਦਿਖਾਈਆਂ ਗਈਆਂ ਦੀ ਗੱਲ ਕਰਾਂਗੇ। ਹਾਂਜੀ ਰੰਗੀ ਜੀ, ਇਹ ਜਿਹੜੀਆਂ ਫਿਲਮਾਂ ਦਿਖਾਈਆਂ ਗਈਆਂ, ਇਹਨੂੰ ਕਿਸ ਆਧਾਰ ਦੇ ਉੱਤੇ, ਕਿਸ ਪੈਟਰਨ ਤੇ ਤੁਸੀਂ ਜਿਹੜੀ ਸਿਲੈਕਸ਼ਨ ਕੀਤੀ ਸੀ?
ਹਾਂਜੀ, ਇਹ ਜਿਹੜਾ ਮਾਂ ਬੋਲੀ ਫਿਲਮ ਫੈਸਟੀਵਲ ਆ, 12ਵਾਂ ਸਾਡਾ ਫਿਲਮ ਫੈਸਟੀਵਲ ਆ ਤੇ ਇਹਦੇ ਵਿੱਚ ਅਸੀਂ ਵੱਖਰੀਆਂ ਵੱਖਰੀਆਂ ਫਿਲਮਾਂ ਦਿਖਾਈਆਂ। ਪੈਟਰਨ ਇਹ ਸੀ ਵੀ ਸਮਾਜਿਕ ਮੁੱਦਿਆਂ ਦੇ ਉੱਤੇ ਹੋਣ ਔਰ ਖਾਸ ਤੌਰ ਤੇ ਕੁਝ ਵੱਖਰੇ ਵਿਸ਼ੇ ਹੋਣ। ਤਕਰੀਬਨ 50-55 ਸਾਡੇ ਕੋਲ ਫਿਲਮਾਂ ਆਈਆਂ, ਜਿਨ੍ਹਾਂ ਦੇ ਵਿੱਚੋਂ ਸਿਲੈਕਟ ਕਰਕੇ ਅਸੀਂ 22 ਕੁ ਫਿਲਮਾਂ ਦਿਖਾਈਆਂ ਨੇ। ਕੁਝ ਫਿਲਮਾਂ ਅੱਜ ਦਿਖਾਈਆਂ, ਕੁਝ ਪਹਿਲਾਂ ਦਿਖਾਈਆਂ ਸੀ, ਜਿਨ੍ਹਾਂ ਦੇ ਵਿੱਚੋਂ ਬਹੁਤ ਹੀ ਕਮਾਲ ਦੀ ਫਿਲਮ ਹੈਗੀ ਸੀ ਟਰੋਮਾ। ਟਰੋਮਾ ਤੋਂ ਬਾਅਦ ਇੱਕ ਬੱਚਿਆਂ ਦੀ ਫਿਲਮ ਹੈਗੀ ਸਪੈਸ਼ਲ ਤੌਰ ਤੇ ਕਰਮਜੀਤ ਗਰੇਵਾਲ ਉਹਨਾਂ ਦੀ। ਉਸ ਤੋਂ ਬਾਅਦ ਫਿਰ ਸਾਡੇ ਕੋਲ ਫਿਲਮ ਹੈਗੀ ਸੀ Sidhi Gal। ਉਸ ਤੋਂ ਇਲਾਵਾ ਮਾਵਾਂ ਕਿੱਧਰ ਜਾਣ। ਇੱਥੋਂ ਲੋਕਲ ਹੈਗੀ ਸੀ ਸਾਡੇ ਕੋਲੇ ਫਿਲਮ ਇੱਕ ਰਤੀ ਬਹੁਤ ਕਮਾਲ ਦੀ ਫਿਲਮ ਸੀ ਕੈਨੇਡਾ ਦੀ ਕੁੜੱਕੀ। ਇਸ ਤੋਂ ਇਲਾਵਾ ਜਿਹੜੀ ਫਿਲਮ ਹੈਗੀ ਸੀ ਸਾਡੇ ਕੋਲੇ ਯਾਦਵਿੰਦਰ, ਉਹਨਾਂ ਦੀ ਫਿਲਮ ਹੈਗੀ ਸੀ ਗੋਗ ਹੀਰਾ। ਇੱਕ ਫਿਲਮ ਐਸਕੇਪ ਆਈ ਹੈਗੀ ਸੀ। ਸੋ ਇਸ ਤਰ੍ਹਾਂ ਦੀ ਤਕਰੀਬਨ 22-23 ਫਿਲਮ ਹੈਗੀ ਜਿਹੜੀ ਦਿਖਾਈ ਹੈਗੀ ਨੇ। ਬਹੁਤ ਵਧੀਆ ਰਿਹਾ ਜੀ, ਇਹੀ 4 ਦਿਨ ਫੈਸਟੀਵਲ ਸੀ।
ਰੰਗੀ ਜੀ, ਜਿਵੇਂ ਅੱਜ ਕੱਲ੍ਹ ਦਾ ਦੌਰ ਹੈ ਕਿ 100 ਕਰੋੜੀ ਜਿਹੜੀਆਂ ਫਿਲਮਾਂ ਅੱਜ ਕੱਲ੍ਹ ਜਿਹੜੀਆਂ ਪੰਜਾਬੀ ਫਿਲਮ ਇੰਡਸਟਰੀ 'ਚ 100 ਕਰੋੜ ਨੂੰ ਪਾਰ ਕਰ ਚੁੱਕੀਆਂ ਨੇ, ਉਸ ਦੌਰ 'ਚ ਜਦੋਂ ਵਪਾਰਕ ਫਿਲਮਾਂ ਜਿਹੜੀਆਂ ਵੱਡੇ ਪੱਧਰ ਤੇ ਬਣ ਰਹੀਆਂ ਨੇ ਤੇ ਉਹਦੇ 'ਚ ਇੱਦਾਂ ਦੀਆਂ ਜਿਹੜੀਆਂ ਸਾਡੀਆਂ ਸ਼ਾਰਟ ਫਿਲਮਸ ਨੇ, ਉਹ ਕਿੰਨਾ ਕੁ ਚਿਰ ਟਿਕਦੀਆਂ ਰਹਿਣਗੀਆਂ ਤੇ ਉਹ ਕੀ ਮੈਸੇਜ ਦੇਣਗੀਆਂ ਲੋਕਾਂ ਨੂੰ, ਜਦੋਂ ਕਿ ਵਪਾਰਕ ਤੌਰ ਦੇ ਉੱਤੇ, ਕਿਉਂਕਿ ਬੜੇ ਵੱਡੇ ਬਜਟ ਦੀਆਂ ਫਿਲਮਾਂ ਹੁੰਦੀਆਂ ਨੇ, ਤੇ ਵੱਡੇ ਫਿਲਮਾਂ ਦੀਆਂ ਬਜਟ ਹੋਣ ਕਰਕੇ ਸਾਡੇ ਜਿਹੜੇ ਛੋਟੇ ਲਘੂ ਫਿਲਮਾਂ ਵਾਲੇ ਨੇ, ਸ਼ਾਰਟ ਫਿਲਮਾਂ ਵਾਲੇ, ਉਹਨਾਂ ਦਾ ਕੋਈ ਬਜਟ ਨਹੀਂ ਹੁੰਦਾ। ਤੇ ਉਹ ਕਿੱਥੋਂ ਤੱਕ ਮਤਲਬ ਕਿ ਜਿਹੜੀ ਗੱਲ ਆਪਾਂ ਪਹੁੰਚਾ ਸਕਦੇ ਹਾਂ, ਉਹ ਸਾਡਾ ਕੋਈ ਜ਼ਰੀਆ ਕੀ ਹੈ ਇਹਦਾ?
ਇਹ ਦੇਖੋ, ਸਿੱਕੇ ਦੇ ਦੋ ਪਹਿਲੂ ਨੇ।
ਜੀ।
ਸਿੱਕੇ ਦੇ ਦੋ ਪਹਿਲੂ ਦੇ ਵਿੱਚ ਕੀ ਹੈ, ਕੋਈ ਕਮਰਸ਼ੀਅਲ ਯੁੱਗ ਦੇ ਵਿੱਚ ਹਰ ਚੀਜ਼ ਭਾਰੂ ਆ, ਲੇਕਿਨ ਆਰਟ ਨੂੰ ਵੀ ਆਪਾਂ ਉਤਸ਼ਾਹਿਤ ਤਾਂ ਹੀ ਕਰਾਂਗੇ ਜੇ ਇੱਦਾਂ ਚੀਜ਼ਾਂ ਆਉਣਗੀਆਂ। ਪਹਿਲਾਂ ਵੀ ਸਾਡੇ ਸਿਨੇਮੇ ਦੇ ਵਿੱਚ ਵੱਖਰੀ ਵੰਨਗੀ ਸੀ, ਨਾਟਸ਼ਾਲਾ ਸੀ, ਨਾਟਕ ਸੀ, ਢਾਡਸ ਰੰਗੀ ਸੀ ਜਾਂ ਹੋਰ ਚੀਜ਼ਾਂ ਸੀ। CANADA ਵਰਗੇ ਮੁਲਕ ਦੇ ਵਿੱਚ ਜਿੱਦਾਂ ਹੀ ਭੱਜ ਨੱਠ ਹੈਗੀ ਆ, ਤਾਂ ਇੱਦਾਂ ਦੀ ਲਲਿਤ ਕਲਾਵਾਂ ਨੂੰ, ਖਾਸ ਤੌਰ ਤੇ ਆਰਟ ਦੇ ਲਈ ਇੱਕ ਜਗ੍ਹਾ ਅਸੀਂ ਇੱਕ ਮੰਚ ਮੁਹੱਈਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਬਹੁਤ ਕਮਾਲ ਦੇ ਫਿਲਮ ਸਾਜ਼ ਨੇ, ਰਾਈਟਰ ਨੇ, ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਅਦਾਕਾਰ ਨੇ, ਮਿਊਜ਼ਿਕ ਵਾਲੇ ਨੇ। ਸੋ ਉਹਨਾਂ ਨੂੰ ਇਕੱਠੇ ਕਰਕੇ ਅਸੀਂ ਕੁਛ ਸਿਰ ਜੋੜ ਕੇ ਬੈਠੀਏ, ਕੁਛ ਕਲਾ ਨੂੰ ਦੇਖੀਏ, ਪਰਖੀਏ, ਸੋਚੀਏ, ਕਲਾ ਦੇ ਬਾਰੇ ਨਿਚੋੜ ਕੱਢੀਏ। ਸੋ ਇਹੀ ਸਾਡਾ ਦੇਖਣਾ ਪੰਜਾਬੀ
ਮਾਂ ਬੋਲੀ ਪੰਜਾਬੀ ਇੰਟਰਨੈਸ਼ਨਲ ਪੰਜਾਬੀ ਫਿਲਮ ਮੇਲਾ ਸੀ ਤੇ ਉਹਦੇ 'ਚ ਚਾਰ ਫਿਲਮਾਂ ਜਿਹੜੀਆਂ ਦਿਖਾਈਆਂ ਗਈਆਂ ਸੀ। ਤੇ ਮੇਰੇ ਨਾਲ ਜੀ ਐਸ ਚੀਮਾ ਜੀ ਨੇ, ਜਿਨ੍ਹਾਂ ਦਾ ਚੰਡੀਗੜ੍ਹ ਵੀ ਚੀਮਾ ਸਟੂਡੀਓ ਤੁਸੀਂ ਸੁਣਿਆ ਹੋਵੇਗਾ, ਤੇ ਉਹ ਮੇਰੇ ਨਾਲ ਨੇ ਤੇ ਅਸੀਂ ਜਾਣਦੇ ਹਾਂ ਵੀ ਉਹਨਾਂ ਫਿਲਮਾਂ ਦੇ ਬਾਰੇ 'ਚ ਉਹ ਕੀ ਕਹਿਣਾ ਚਾਹੁਣਗੇ।
ਬਹੁਤ ਹੀ ਅੱਛਾ ਲੱਗਿਆ ਅੱਜ ਇੱਥੇ ਆ ਕੇ ਤੇ ਫਿਲਮਾਂ ਦੇਖੀਆਂ ਔਰ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕਿਸ ਤਰ੍ਹਾਂ ਦੀ ਸੋਚ ਵਿੱਚ ਰੱਖਦੀ ਹੈ ਔਰ ਫਿਲਮਾਂ ਬਣਾਉਂਦੀ ਹੈ। ਔਰ ਸਾਰੀਆਂ ਫਿਲਮਾਂ ਅਲੱਗ-ਅਲੱਗ ਸੀ, ਚਾਰੋਂ ਫਿਲਮਾਂ ਦੇ ਅਲੱਗ ਵਿਸ਼ੇ ਸੀਗੇ ਔਰ ਉਹਨਾਂ ਦੀ ਮੇਕਿੰਗ ਔਰ ਹਰ ਚੀਜ਼ ਅਲੱਗ ਸੀਗੀ। ਮੈਨੂੰ ਅੱਛਾ ਲੱਗਿਆ ਕਿ ਉਹਨਾਂ ਨੇ ਟੌਪਿਕ ਉਹ ਚੁਣੇ ਨੇ ਜਿਹੜੇ ਵਾਕਈ ਸੋਚਣ ਨੂੰ ਮਜਬੂਰ ਕਰਦੇ ਨੇ। ਤੇ ਉਹ ਇਸ ਕਰਕੇ ਇਹ ਜਿਹੜਾ ਉਪਰਾਲਾ ਹੈ ਨਵਲਪ੍ਰੀਤ ਰੰਗੀ ਦਾ, ਇਹ ਮੈਨੂੰ ਬਹੁਤ ਉਤਸ਼ਾਹਿਤ ਕਰਦਾ ਹੈ ਕਿ ਮੈਂ ਵੀ ਕਿਸੇ ਤਰੀਕੇ ਨਾਲ ਜੋ ਵੀ ਇਹਨਾਂ ਬੱਚਿਆਂ ਵਾਸਤੇ ਕਰ ਸਕਦਾ ਮੈਂ ਕਰਾਂ। ਔਰ ਮੈਂ ਆਪਣੇ ਵੱਲੋਂ ਆਫਰ ਵੀ ਕੀਤਾ ਕਿ ਮੈਂ ਫ੍ਰੀ ਉਹਨਾਂ ਨੂੰ ਗਾਈਡੈਂਸ ਦੇ ਸਕਦਾ ਇਹਨਾਂ ਚੀਜ਼ਾਂ ਬਾਰੇ ਕਿ ਕਿਸ ਤਰ੍ਹਾਂ ਉਹ ਆਪਣੀ ਟੈਕਨੀਕ ਨੂੰ ਇੰਪਰੂਵ ਕਰ ਸਕਦੇ ਨੇ। ਤੇ ਇਹ ਮੈਨੂੰ ਲੱਗਿਆ ਕਿ ਇਹੋ ਜਿਹੀ ਮੁਲਾਕਾਤਾਂ ਦੁਬਾਰਾ ਹੋਣੀਆਂ ਚਾਹੀਦੀਆਂ ਨੇ ਔਰ ਸਾਲ ਪਿੱਛੋਂ ਨਹੀਂ, ਇਹ ਵੈਸੇ ਵੀ ਹੋਣੀਆਂ ਚਾਹੀਦੀਆਂ ਨੇ। ਇੱਕ ਪਲੇਟਫਾਰਮ ਐਸਾ ਹੋਣਾ ਚਾਹੀਦਾ ਹੈ ਜਿੱਥੇ ਆਪਾਂ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕਰ ਸਕੀਏ ਆਪਸ।
ਕਾਹਲੋਂ ਸਾਹਿਬ ਕੋਲ। ਜੀ ਕਾਹਲੋਂ ਸਾਹਿਬ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਪੰਜਾਬੀ ਮਾਂ ਬੋਲੀ 12ਵਾਂ ਫੈਸਟੀਵਲ ਹੋ ਰਿਹਾ, ਜਿਨ੍ਹਾਂ ਨੂੰ ਜਿਹੜੀ ਪ੍ਰਬੰਧਕ ਟੀਮ ਹੈਗੀ, ਜਿਨ੍ਹਾਂ ਵਿੱਚ ਨਵਲਪ੍ਰੀਤ ਰੰਗੀ ਸਾਹਿਬ ਔਰ ਉਹਨਾਂ ਦੀ ਸਮੁੱਚੀ ਟੀਮ, ਸਭ ਤੋਂ ਪਹਿਲਾਂ ਉਹਨਾਂ ਨੂੰ ਮੈਂ ਮੁਬਾਰਕਾਂ ਦੇਨਾ। ਉਹਨਾਂ ਦੇ ਬਹੁਤ ਸ਼ਲਾਘਾਯੋਗ ਕਦਮ ਆ, ਕਿਉਂਕਿ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਪੰਜਾਬੀ ਕਲਚਰ ਨੂੰ, ਇੰਡੀਅਨ ਕਲਚਰ ਨੂੰ ਪ੍ਰਫੁੱਲਤ ਕਰਨਾ, ਔਰ ਉਹ ਉਦੋਂ ਜਦੋਂ ਬਹੁਤ ਕੀਮਤੀ ਇੱਥੇ ਟਾਈਮ ਆ। ਕੀਮਤੀ ਤੋਂ ਭਾਵ ਇਹ ਆ ਕਿ ਹਰ ਇੱਕ ਪਤਾ ਹੀ ਹੈ ਕਿ ਕਿਵੇਂ ਕੰਮਾਂ ਦੀ ਇੱਥੇ ਮੱਤ ਮਾਰੀ ਬੰਦੇ ਦੀ। ਸੋ ਉਸ ਸਾਰਾ ਕੁਛ ਬਿਜ਼ੀ ਹੋਣ ਦੇ ਬਾਵਜੂਦ ਜਿਹੜੇ ਇਹ ਆਪਣੇ ਇਹੋ ਜਿਹੇ ਮੇਲੇ ਕਰਾਉਂਦੇ ਨੇ ਰੰਗੀ ਸਾਹਿਬ ਜਾਂ ਉਹਨਾਂ ਦੀ, ਸਭ ਤੋਂ ਪਹਿਲਾਂ ਉਹਨਾਂ ਨੂੰ ਮੈਂ ਮੁਬਾਰਕ ਦਿੰਦਾ। ਜਿਹੜੀਆਂ ਲਘੂ ਫਿਲਮਾਂ ਵਿੱਚ, ਇਹਨਾਂ ਵਿੱਚ ਚਾਰ ਨਹੀਂ, ਚਾਰ ਤੋਂ ਵੱਧ ਵਿਖਾਈਆਂ ਗਈਆਂ ਨੇ। ਇਹ 17 ਤਰੀਕ ਦਾ ਸਟਾਰਟ ਹੋਇਆ ਸੀਗਾ, 27, ਅੱਜ 10 ਦਿਨ ਹੋ ਗਏ ਨੇ ਮੇਲਾ ਚੱਲਦਿਆਂ ਨੂੰ।
ਔਰ ਇਹਦੇ ਵਿੱਚ ਜੇਹੜੇ ਨਵੇਂ ਜਿੰਨੇ ਵੀ ਹੈਗੇ ਨੇ, ਚਾਹੇ ਉਹ ਆਰਟਿਸਟ ਨੇ, ਰਾਈਟਰ ਨੇ, ਪ੍ਰੋਡਿਊਸਰ, ਡਾਇਰੈਕਟਰ, ਉਹਨਾਂ ਨੂੰ ਮੌਕਾ ਮਿਲਦਾ ਆਪਣਾ ਇਸ ਪਲੇਟਫਾਰਮ ਤੇ ਆਪਣੇ ਆਪ ਨੂੰ ਉਜਾਗਰ ਕਰਨ ਦਾ। ਉਹਨਾਂ ਨੂੰ ਉਤਸ਼ਾਹਤ ਕੀਤਾ ਜਾਂਦਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਔਰ ਉਹਦੇ ਨਾਲ ਉਹਨਾਂ 'ਚ ਹੋਰ ਵਧੀਆ ਕੁਆਲਿਟੀ ਆਉਂਦੀ ਆ, ਹੋਰ ਜੇਹੜੇ ਅਗਾਂਹ ਤੋਂ ਪ੍ਰੋਗਰਾਮ ਜਾਂ ਜੇਹੜੇ ਆਪਣੀ ਫਿਲਮਾਂ ਡਿਵੈਲਪ ਕਰ ਸਕਦੇ ਨੇ। ਸੋ ਬਹੁਤ ਵਧੀਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵੈਨਕੂਵਰ ਸਰੀ ਦੀ ਧਰਤੀ ਉੱਤੇ ਇਹ ਮੇਲਾ ਸੰਪੰਨ ਹੋਇਆ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਮੇਰੇ ਨਾਲ ਯਾਦਵਿੰਦਰ ਜੀ ਨੇ, ਇਹਨਾਂ ਨੇ ਬਹੁਤ ਵਧੀਆ ਇੱਕ ਲਘੂ ਫਿਲਮ ਬਣਾਈ ਹੈ ਤੇ ਉਸ ਫਿਲਮ ਨੂੰ ਵੀ ਅੱਜ ਇਸ ਇੰਟਰਨੈਸ਼ਨਲ ਪੰਜਾਬੀ ਮਾਂ ਬੋਲੀ ਫੈਸਟੀਵਲ 'ਚ ਦਿਖਾਇਆ ਗਿਆ। ਸੋ ਅਸੀਂ ਜਾਣਦੇ ਹਾਂ ਕਿ ਉਹ ਇੱਕ ਐਜ ਏ ਡਾਇਰੈਕਟਰ ਉਹਨਾਂ ਨੇ, ਇਹਨਾਂ ਦੇ ਮਨ 'ਚ ਕਿਵੇਂ ਥਾਟ ਆਇਆ ਸੀ ਇਸ ਫਿਲਮ ਨੂੰ ਬਣਾਉਣ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਜਿਹੜੀ ਫਿਲਮ ਬਣਾਈ ਹੈ, ਇਹ ਗੋਹ ਗੀਰੇ ਦੇ ਉੱਪਰ ਬਣਾਈ ਹੈ ਜੀ। ਤੇ ਮੇਨ ਇਹਦੇ ਪਿੱਛੇ ਮਕਸਦ ਇਹ ਸੀ ਕਿ ਬਚਪਨ ਤੋਂ ਆਪਾਂ ਕਹਾਣੀਆਂ ਸੁਣਦੇ ਆ ਰਹੇ ਸੀ ਦਾਦੀਆਂ ਤੋਂ, ਨਾਨੀਆਂ ਤੋਂ, ਕਿ ਗੋਹ ਗੀਰੇ ਨਾਂ ਦਾ ਇੱਕ ਜਾਨਵਰ ਹੈ ਤੇ ਉਹ ਇਸ ਤਰ੍ਹਾਂ ਉਹਦੇ ਨਾਲ ਕਾਫੀ ਚੀਜ਼ਾਂ ਮਿਥਿਹਾਸਕ ਰੂਪ ਦੇ ਵਿੱਚ ਜੁੜੀਆਂ ਹੋਈਆਂ ਸੀ ਕਿ ਅਗਰ ਦੰਦੀ ਵੱਢ ਲਏ ਤਾਂ ਬੰਦਾ ਬਚਦਾ ਨਹੀਂ, ਇਸ ਤਰ੍ਹਾਂ। ਤਾਂ ਉਹ ਜਦੋਂ ਸਾਡੇ ਕੋਲ ਕੈਮਰਾ ਵਗੈਰਾ ਹੋਰ ਸੋਰਸਿਸ ਇਕੱਠੇ ਹੋਏ, ਕਾਫੀ ਲੋਕ ਵੀ ਮਿਲੇ, ਤਾਂ ਅਸੀਂ ਉਹ ਡਾਕੂਮੈਂਟਰੀ ਦੇ ਰੂਪ ਦੇ ਵਿੱਚ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਅੱਜ ਇਸ ਫਿਲਮ ਫੈਸਟੀਵਲ ਦੇ ਵਿੱਚ ਉਹਦੀ ਸਕਰੀਨਿੰਗ ਕੀਤੀ।
ਮੈਨੂੰ ਪਹਿਲਾਂ ਤਾਂ ਬਹੁਤ ਵਧੀਆ ਲੱਗਿਆ ਇੱਥੇ 12ਵੇਂ ਮਾਂ ਬੋਲੀ ਇੰਟਰਨੈਸ਼ਨਲ ਫਿਲਮ ਫੈਸਟੀਵਲ ਤੇ ਪਹੁੰਚ ਕੇ, ਤੇ ਇੱਥੇ ਬਹੁਤ ਸਾਰੇ ਸੂਝਵਾਨ ਲੋਕਾਂ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਤੇ ਮੇਰੀ ਫਿਲਮ ਅਸਕੇਪ, ਜਿਹੜੀ ਕਿ ਯੂਟਿਊਬ ਤੇ ਵੀ ਪਈ ਹੋਈ ਆ, ਤੇ ਉਹਦੇ ਪਿੱਛੇ ਥਾਟ ਇਹੀ ਸੀਗਾ ਕਿ ਆਪਾਂ ਆਪਦੀ ਨਿੱਤ ਦੀ ਜ਼ਿੰਦਗੀ ਦੇ ਵਿੱਚ ਕੰਮਾਂ ਧੰਦਿਆਂ ਦੇ ਵਿੱਚ ਉਲਝੇ ਹੋਏ ਜਿਹੜਾ ਆਪਣਾ ਸ਼ੌਂਕ ਆ, ਉਹਨੂੰ ਭੁੱਲਦੇ ਜਾ ਰਹੇ ਹਾਂ। ਤੇ ਇਹ ਸਿਰਫ ਇੱਕ ਮੋਟੀਵੇਸ਼ਨ ਜੋਨਰ ਕਹਿ ਸਕਦੇ ਹਾਂ ਜਿਹੜੇ ਮੇਰੀ ਸ਼ਾਰਟ ਫਿਲਮ ਦਾ ਸੀਗਾ। ਤੇ ਇਹ ਇਹੀ ਸੀਗਾ, ਬਸ ਇੱਕ ਪੀੜ ਨਿਕਲੀ ਸੀ ਇੱਕ ਇਨਸਾਨ ਦੇ ਅੰਦਰੋਂ ਕਿ ਜੋ ਉਹ ਨਿੱਤ ਦੇ ਹਾਲਾਤਾਂ ਦੇ ਵਿੱਚ ਜੂਝਦਾ ਹੋਇਆ ਆਪਦੇ ਕੰਮ ਧੰਦਿਆਂ ਨੂੰ ਛੱਡ ਕੇ ਆਪਦੇ ਸ਼ੌਂਕ ਵੱਲ ਵੀ ਹੋਵੇ ਥੋੜ੍ਹਾ ਜਿਹਾ। ਕਿਉਂਕਿ ਜੇ ਮੈਨੂੰ ਲੱਗਦਾ ਜੇ ਆਪਾਂ ਛਿੱਲੜਾਂ ਦੀ ਹੀ ਗੱਲ ਕਰੀਏ ਤਾਂ ਛਿੱਲੜ ਤਾਂ ਇਕੱਠੇ ਜਿਹੜੇ ਮਰਜ਼ੀ ਕੰਮ ਕਰਕੇ ਕਰ ਸਕਦੇ ਹਾਂ, ਤੇ ਗੱਲ ਹੁੰਦੀ ਆ ਵੀ ਤੁਹਾਡਾ ਦਿਲ ਕਿੱਥੇ ਖੁਸ਼ ਹੋਵੇ। ਬਸ ਉਹ ਦਿਲ ਨੂੰ ਖੁਸ਼ ਕਰਨ ਲਈ ਇਹ ਸ਼ਾਰਟ ਫਿਲਮ ਬਣਾਈ ਸੀਗੀ ਜੀ।